ਮਿੰਟੂ ਜੀ, ਏ ਆਈ ਸੰਮੇਲਨ ਚੱਲ ਰਿਹਾ ਜਿਹਦੀ ਆਪਾਂ ਗੱਲ ਮੈਨੂੰ ਲੱਗਦਾ ਸ਼ਾਇਦ ਕੱਲ੍ਹ ਵੀ ਕੀਤੀ ਸੀ, ਪਰ ਉਹਦੇ ਵਿੱਚ ਇੱਕ ਖੇਲਾ ਹੋ ਗਿਆ। ਕਹਿੰਦੇ ਕਿ ਇੱਕ ਰੋਬੋਟ ਆਇਆ ਸੀ ਏ ਆਈ, ਤੇ ਜਿਹੜੀ ਯੂਨੀਵਰਸਿਟੀ ਕਹਿ ਰਹੀ ਸੀਗੀ ਵੀ ਇਹ ਸਾਡਾ ਬਣਾਇਆ ਹੋਇਆ, ਤੇ ਉਹਨਾਂ ਦੇ ਉਲਟਾ ਹੀ ਹੋ ਗਿਆ ਕੰਮ, ਉਹ ਕੋਈ ਹੋਰ ਹੀ ਕਹਿ ਰਿਹਾ ਵੀ ਸਾਡਾ।
ਹੂੰ
ਇਹ ਤੇ ਵੈਸੇ ਰੌਲਾ ਪੈਂਦਾ ਰਹਿੰਦਾ ਵੀ ਕਿਸੇ।
ਗਲਗੋਟੀਆ, ਗਲਗੋਟੀਆ ਯੂਨੀਵਰਸਿਟੀ।
ਹਾਂਜੀ ਹਾਂਜੀ, ਗਲਗੋਟੀਅਸ
ਗਲਗੋਟੀਆ ਕਦੀ ਉਹ ਤੇ ਇੱਜ਼ਤ ਦੀ ਗੱਲ ਘੋਟੀ ਹੈ।
ਗੱਲ ਖੋਟੀ।
ਅਰੇ ਮੈਂ ਕਹਿੰਦਾ ਸਾਹਿਬ ਐਡੀ ਬੇਇੱਜ਼ਤੀ ਹੋਣ ਡਈ ਆ ਨਾ, ਐਡੀ ਬੇਇੱਜ਼ਤੀ ਹੋਣ ਡਈ ਆ ਕਿ ਬਸ ਤੌਬਾ ਤੌਬਾ ਹੀ ਆ, ਤੌਬਾ ਬਸ ਤੌਬਾ।
ਹੂੰ ਜੀ।
ਗਾਣਾ ਨਹੀਂ ਜਿਵੇਂ ਤੌਬਾ ਤੌਬਾ ਆ ਚੱਲਦਾ ਇੱਕ ਮੁੰਡੇ ਦਾ, ਸ਼ਾਇਦ ਕੀ ਨਾਂ ਉਹਦਾ, ਕਰਨ ਕੀ, ਕਰਨ ਔਜਲਾ ਸ਼ਾਇਦ, ਉਹ ਉਹਦਾ ਹੀ ਹੈ ਨਾ ਤੌਬਾ ਤੌਬਾ।
ਹੂੰ ਕਰਨ ਜੀ
ਸੌਰੀ ਬਈ ਮੈਂ ਨਾ ਆਵਾਂ ਤੇ ਕਈ ਵਾਰ ਅੜ ਜਾਂਦਾ ਨਾ, ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦਾ, ਸਟਾਰ ਬੰਦੇ ਆ ਸਾਰੇ ਬਈ, ਕਈ ਵਾਰ ਮੈਨੂੰ ਉਹ ਨਾ ਵਿਸਰ ਜਾਂਦੇ ਆ, ਹਾਂਜੀ ਭੁਲੇਖਾ ਲੱਗ ਜਾਂਦਾ।
ਜੀ, ਭੁਲੇਖਾ ਵੀ ਲੱਗ ਜਾਂਦਾ ਹੈ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਸਿਸਟਮ ਚੱਲਦਾ ਪਿਆ ਤੌਬਾ ਤੌਬਾ ਵਾਲਾ, ਬਈ ਇਹਦੇ ਵਿੱਚ ਤੁਸੀਂ ਵੇਖੋ ਸੂਖਮ ਸਾਹਿਬ, ਪਹਿਲਾਂ ਤੇ ਮੈਂ ਇਹਨਾਂ ਤੇ ਆਵਾਂ, ਇਹ ਕੌਣ ਨੇ ਕਿਸੇ ਨੂੰ ਪਤਾ? ਇਹ ਗਲਗੋਟੀਆ, ਗਲਗੋਟੀਆ ਜਿਹੜੇ ਦਿੱਲੀ ਤੋਂ ਜਾਣੂ ਆ ਉਹਨਾਂ ਨੂੰ ਪਤਾ ਹੈ, ਇਹ ਇੱਕ ਕਿਤਾਬਾਂ ਦੀ ਦੁਕਾਨ ਸੀ, ਗਲਗੋਟੀਆ ਐਂਡ ਸੰਸ, ਉੱਨੀ ਸੌ ਤੀਹ ਤੀਹ ਚ ਚੱਲੀ ਸੀ ਸ਼ਾਇਦ ਇਹ, ਜਾਂ ਉੱਨੀ ਸੌ ਤੀਹ ਤੋਂ ਪਹਿਲਾਂ।
ਅੱਛਾ ਜੀ।
ਇਹਦੇ 'ਚ ਜਿਹੜੇ ਲੋਕ ਤੁਹਾਡੇ ਵਾਂਗੂ ਤਿਆਰੀ ਕਰਦੇ ਆ, ਬੜੇ ਵੱਡੇ ਵੱਡੇ ਪੇਪਰ ਜਿਹੜੇ ਹੁੰਦੇ, ਐਗਜ਼ਾਮ ਹੁੰਦੇ ਆ, ਮਤਲਬ ਕਿ ਇੱਕ ਗੱਲ ਮਸ਼ਹੂਰ ਸੀ ਕਿ ਜੇ ਉੱਥੋਂ ਕਿਤਾਬ ਨਾ ਮਿਲੀ ਤੇ ਫਿਰ ਕਿਤੋਂ ਨਹੀਂ ਮਿਲਣੀ,
ਹੂੰ ਹੂੰ ਜੀ ਜੀ ਜੀ। ਹੂੰ
ਜਿਹੜੀ ਮਰਜ਼ੀ ਉਹਨਾਂ ਤੋਂ ਕਿਤਾਬ ਲੈ ਲਓ।
ਜੀ।
ਚਲੋ ਜੀ, ਸੰਨ ਦੋ ਹਜ਼ਾਰ ਚੜਿਆ, ਦੋ ਹਜ਼ਾਰ ਤੋਂ ਸੰਨ ਵੀ ਕਈ ਕਈ ਵਾਰ ਚੰਨ ਹੀ ਚੜ ਜਾਂਦੇ ਆ, ਤਾਂ ਮਤਲਬ ਹੌਲੀ ਹੌਲੀ ਇਹਨਾਂ ਨੇ ਯੂਨੀਵਰਸਿਟੀ ਵਾਲੇ ਪਾਸੇ ਕੰਮ ਤੋਰ ਲਿਆ।
<laughs> ਜੀ। ਹੂੰ
ਉਹ ਪਹਿਲਾਂ ਕੋਈ ਚਾਲੀ ਪੰਜਾਹ ਸਟੂਡੈਂਟ ਦੇ ਦਾਖਲੇ ਹੋ ਗਏ, ਹੁਣ ਇਹਨਾਂ ਦੇ ਕੋਲ ਬਵੰਜਾ ਕਿੱਲਿਆਂ ਦਾ ਕੈਂਪਸ ਹੈ, ਉਸ ਜਗ੍ਹਾ ਤੇ ਜਿੱਥੇ ਇੱਕ ਮੀਟਰ ਵੀ ਮੇਰੇ ਖਿਆਲ ਦੇ ਨਾਲ ਮੇਰੇ ਵਰਗਾ ਖਰੀਦਣ ਜਾਵੇ ਨਾ ਤੇ ਪਿੱਛੋਂ ਪਤਾ ਨਹੀਂ ਕਿੰਨੇ ਮੀਟਰ ਵਿਕ ਜਾਣਗੇ,
ਹੂੰ ਜੀ।
ਸਮਝਦੇ ਹੋ ਨਾ? ਤਾਂ ਮਤਲਬ ਉਹ ਇਹਨਾਂ ਦੇ ਜਿਹੜੇ ਵਿਦਿਆਰਥੀ ਹੈ ਉਹ ਮੋਦੀ ਸਾਹਿਬ ਦਾ ਗੁਣਗਾਨ ਕਰਨ ਲਈ ਨਿਕਲ ਜਾਂਦੇ ਆ।
ਹੂੰ
ਜਾਂ ਯਾਨੀ ਇਹ ਯੂਨੀਵਰਸਿਟੀ ਜਿਹੜੀ ਹੈ, ਇਹ ਜਿਹੜੇ ਮਾਲਕ ਹੈ, ਜਿਵੇਂ ਆਪਣੇ ਹੈਗੇ ਨੇ ਇੱਥੇ ਹੈਗੇ ਆ ਨਾ ਇੱਕ ਆ ਲਵਲੀ ਵਾਲੇ, ਇਹਨਾਂ ਦਾ ਵੀ ਰਾਜਨੀਤਿਕ ਤੌਰ ਤੇ ਉੱਠਣਾ ਬੈਠਣਾ, ਤੇਰੀ ਆਉਣੀ ਜਾਣੀ ਉੱਚੇ ਚੁਬਾਰਿਆਂ ਦੇ ਨਾਲ।
ਹਾਂਜੀ ਹੈਗਾ ਚੁਬਾਰਿਆਂ ਦੇ ਨਾਲ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਹੈ ਕਿ ਬਸ ਇਹ ਇਦਾਂ ਸਮਝ ਲਓ ਦਿੱਲੀ ਵਾਲੇ ਆ, ਉਹ ਇਹ ਪੰਜਾਬ ਵਾਲੇ, ਉਹ ਦਿੱਲੀ ਵਾਲੇ ਆ।
ਹੂੰ
ਤਾਂ ਇਹਦਾ ਮਤਲਬ ਕਿ ਇਹ ਮੋਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਨੇ।
ਜੀ।
ਇਹਨਾਂ ਨੂੰ ਤੁਸੀਂ ਦੇਖ ਲਓ ਫਿਰ ਕੈਂਪਸ ਵਗੈਰਾ ਜਿਹੜਾ ਮਿਲਿਆ, ਪ੍ਰਾਪਤ ਹੋਇਆ।
ਹੂੰ
ਹੁਣ ਹੁਣ ਇਹਨਾਂ ਨੇ ਜਿਹੜੀ ਬੇਇੱਜ਼ਤੀ ਕੀਤੀ ਆ ਜਾਂ ਕਰਵਾਈ ਆ, ਇਹ ਤਾਂ ਬਈ ਜੱਗੋ ਤੇਰਵੀਂ ਆ। ਵੈਸੇ ਤੇ ਜੱਗ ਹਸਾਈ ਉੱਥੇ ਹੋਣੀ ਡਈ ਆ। ਏ ਆਈ ਅਖੇ ਜੀ ਸਮਿਟ ਆ, ਉੱਥੇ ਆਪਣੇ ਨਾ ਲੋਕ ਤਮਾਸ਼ਾ ਬੜਾ ਦੇਖਦੇ ਆ, ਇੰਡੀਅਨ ਲੋਕ ਨਾ।
ਹੂੰ।
ਤੁਸੀਂ ਵੇਖ ਲਓ, ਮਦਾਰੀ ਆ ਜਾਵੇ ਪਿੰਡ ਦੇ ਵਿੱਚ
ਜੀ।
ਤੇ ਘਰੇ ਭਾਵੇਂ ਮਤਲਬ ਬੱਚਾ ਰੋਂਦਾ ਛੱਡਣਾ ਪਵੇ, ਮੈਂ ਮਾੜਾ ਜਿਹਾ ਤਮਾਸ਼ਾ ਦੇਖ ਆਵਾਂ।
ਤਮਾਸ਼ਾ ਜ਼ਰੂਰ ਦੇਖਣਾ ਹੈ, ਬਿਲਕੁਲ।
ਇਹ ਇੰਡੀਅਨ ਲੋਕਾਂ ਦਾ ਸ਼ੁਗਲ ਹੈ।
ਹੂੰ।
ਵਿਹਲੇ ਆ ਵੀ ਚਲੋ ਸ਼ਨੀ ਐਤਵਾਰ ਅੱਜ A I summit ਦੇਖ ਆਇਓ, ਹਨਾ।
ਜੀ।
ਮੈਂ ਕਿਉਂ ਕਹਿ ਰਿਹਾ, ਇਹਦੇ ਪਿੱਛੇ ਕਿਉਂ ਦਾ ਵੀ ਜਵਾਬ ਦੇਣਾ ਤੁਹਾਨੂੰ।
ਹੂੰ।
ਉੱਥੇ ਗਏ, ਇੰਨੇ ਦੀ ਹਜ਼ਾਰਾਂ ਦੀ ਭੀੜ, ਉੱਥੇ ਜੀ ਐਂਟਰੀ ਨਹੀਂ ਮਿਲ ਰਹੀ।
ਹੂੰ।
ਮੋਦੀ ਸਾਹਿਬ ਆਉਂਦੇ ਆ, ਮੋਦੀ ਮਾਫੀ ਮੰਗੀ ਹੈ ਬਕਾਇਦਾ ਇਹਨਾਂ ਨੇ।
ਹਾਂਜੀ, ਪਹਿਲੇ ਦਿਨ ਵਾਸਤੇ ਹੈ, ਪ੍ਰਬੰਧਾਂ ਵਾਸਤੇ।
ਹਾਂਜੀ, ਜਿਹੜੇ ਪ੍ਰਬੰਧਾਂ ਦੇ ਵਿੱਚ ਨਾਕਸ ਢੰਗ ਦੇ ਇਹਨਾਂ ਨੇ ਉੱਥੇ ਕਰਤੱਵ ਕੀਤੇ ਨੇ, ਉਹਦੇ ਲਈ ਮਾਫੀ ਮੰਗਣੀ ਪਈ ਇਹਨਾਂ ਨੂੰ।
ਜੀ। ਹੂੰ।
ਬਿਲ ਗੇਟਸ ਜਿਹਦਾ ਐਪਸਟੀਨ ਫਾਈਲਸ ਦੇ ਵਿੱਚ ਨਾਂ ਆਇਆ ਤੇ ਅਫਸੋਸ ਕਰ ਚੁੱਕਿਆ, ਉਹ ਤੇ ਇਹਨਾਂ ਦਾ ਮਹਿਮਾਨ ਆ।
ਜੀ।
ਅੱਛਾ, ਅੱਗੇ ਆ ਜਾਓ। ਮੋਦੀ ਜੀ ਦੀ ਰੀਲ ਬਣਾਉਣ ਵਾਸਤੇ ਉੱਥੇ ਸਾਰਾ ਕੰਮ ਹੀ ਰੋਕ ਦਿੱਤਾ ਗਿਆ। ਦਸ ਕੇ ਪੰਦਰਾਂ ਮਿੰਟ ਉਹ ਮੇਲਾ ਹੀ ਰੁਕਿਆ ਰਿਹਾ।
ਹੂੰ, ਮੋਦੀ ਸਾਹਿਬ ਨੇ ਰੀਲ ਤੇ ਬਣਨੀ ਸੀ ਫਿਰ ਹੁਣ।
ਹਾਂ, ਰੀਲ ਕੀ ਉਹਨਾਂ ਨੇ ਰੇਲ ਬਣਾ ਦੇਣੀ ਸੀ।
ਦੂਜਿਆਂ ਦੀ ਰੇਲ ਬਣੇ, ਕੁਛ ਬਣਿਆ।
ਤਾਂ ਗੱਲ ਇਹ ਆ ਕਿ ਖੂਬ ਤਮਾਸ਼ਾ ਹੋ ਰਿਹਾ ਜੀ ਇਸ ਮਾਮਲੇ 'ਚ।
ਹੂੰ।
ਚਲੋ, ਪਹਿਲੇ ਦਿਨ ਆਏ ਤੇ ਡਿਵਾਈਸ ਹੀ ਚੋਰ ਚੁੱਕ ਕੇ ਲੈ ਗਏ।
ਹੂੰ, ਇਹ ਉਹ ਤੋਂ ਵੀ ਇੱਜ਼ਤ ਤੇ ਹੋਣੀ ਹੈ।
ਮੈਂ ਕਿਹਾ ਮੁਕਾਬਲਾ ਚੱਲ ਰਿਹਾ, ਉਹ A I ਆ, ਇਧਰ ਸਾਡੇ ਵਾਲੇ ਚੋਰਾਂ ਦੀ ਇੰਟੈਲੀਜੈਂਸ ਵੇਖੋ ਕਿ ਉਹ ਅੰਤਰਰਾਸ਼ਟਰੀ ਮੇਲੇ 'ਚ ਚੁੱਕ ਕੇ ਲੈ ਗਏ ਨੇ। ਫਿਰ ਕਹਿੰਦੇ ਜੀ ਡਿਵਾਈਸ ਬਰਾਮਦ ਹੋ ਗਿਆ।
ਸਹੀ ਗੱਲ ਆ, ਉਹ ਕਹਿੰਦੇ ਫੜ ਕੇ ਦਿਖਾਓ।
ਮੈਂ ਕਿਹਾ ਉਹ ਪੁਲਿਸ ਲੱਭ ਕੇ ਲਿਆਈ ਹੋਣੀ ਆ ਚੋਰਾਂ ਦੀ, ਉਹਨਾਂ ਨੇ ਕਿਤੇ ਨਾ ਕਿਤੇ ਕੁੰਡਲੀ ਫੋਲੀ ਹੋਣੀ ਆ, ਉਹਨਾਂ ਨੇ ਕਿਹਾ ਹੋਣਾ ਵੀਰੇ ਵੀਰ ਬਣ ਕੇ ਦੇ ਕੇ ਜਾਓ, ਇਹ ਜ਼ਰੂਰੀ ਆ।
ਹੂੰ। ਇਹ ਇੰਟੈਲੀਜੈਂਟ ਚੋਰ ਆ, ਇਹ ਲੱਭ ਸਕਦੇ ਆ।
ਹਾਂਜੀ, ਮਤਲਬ ਹਿਊਮਨ ਵਰਸਸ ਮਸ਼ੀਨ ਇਹ ਗੇਮ ਚੱਲ ਰਹੀ ਹੈ ਜਾਂ A I computer.
ਜੀ।
ਤੇ ਇਹ ਇਹਨਾਂ ਨੇ ਤੇ ਪਹਿਲਾਂ ਹੀ ਆਪਦੀ ਇੰਟੈਲੀਜੈਂਸ ਹੀ ਦਿਖਾਤੀ, ਰਹਿੰਦਾ ਸਾਡੇ ਪ੍ਰਬੰਧਾਂ ਨੇ ਦਿਖਾਤਾ, ਤੇ ਆ ਰਹਿੰਦਾ ਆ ਜਿਹੜੇ ਆ ਗਏ ਨੇ ਗਲਗੋਟੀਆ, ਇਹਨਾਂ ਨੇ ਤੇ ਗਲ ਘੋਟੀਆ ਕੰਮ ਕੀਤਾ।
ਹੂੰ ਹੂੰ। ਜੀ।
ਇਹਨਾਂ ਨੂੰ ਤੇ ਐਡਾ ਕਿ ਪੁਰਸਕਾਰ ਦਿੱਤਾ ਜਾਣਾ ਚਾਹੀਦਾ ਕਿ ਪੂਰੀ ਦੁਨੀਆ 'ਚ ਡੰਕਾ ਵੱਜ ਗਿਆ ਜੀ ਸਾਡੇ ਰੋਬੋਟ ਦਾ।
ਹੂੰ। ਜੀ।
ਰੋਬੋਟ ਦਾ ਡਾਂਸ ਤੇ ਪੂਰੀ ਦੁਨੀਆ ਦੇਖਣ ਡਈ ਆ।
ਵੈਸੇ ਇੰਨਾ ਫੇਮਸ ਹੁੰਦਾ ਨਾ ਹੁੰਦਾ, ਐ ਹੋ ਗਿਆ।
ਉਹ ਚਾਈਨਾ ਵਾਲੇ ਕਹਿੰਦੇ ਕਿ ਭਰਾਵੋ ਇਹ ਤਾਂ ਸਾਡਾ ਹੈ।
ਹੂੰ।
ਹੱਦ ਹੋ ਗਈ ਆ ਯਾਰ। ਮਤਲਬ ਇੱਥੇ ਉਹ ਜਿਹੜਾ ਸਲਵਾਰੀ ਬਾਬਾ ਉਹ ਕਹਿੰਦਾ ਜੀ ਚਾਈਨਾ ਦਾ ਬਾਈਕਾਟ ਕਰੋ, ਚਾਈਨਾ ਦਾ ਬਾਈਕਾਟ ਕਰੋ।
ਹੂੰ।
ਉਹ ਤੇਰਾ ਭਲਾ ਹੋ ਜੇ ਤੇਰਾ, ਤੁਹਾਡੇ ਕੋਲ ਚਾਈਨਾ ਤੋਂ ਸਿਵਾ ਹੈ ਕੀ ਆ?
ਹੂੰ।
ਮੋਬਾਈਲ ਕਿੱਥੇ ਤੁਹਾਡਾ ਲਾਵਾ, ਕਿੱਥੇ ਮਾਈਕਰੋਮੈਕਸ ਹੈ?
ਜੀ, ਰੁਲ ਗਏ ਵਿਚਾਰੇ।
ਰੁਲ ਗਏ ਪਰਾਂਦੇ ਡੋਰੀਆਂ।
ਹੂੰ।
ਆ ਚਾਈਨੀਜ਼ ਮੋਬਾਈਲ ਜਿਹੜੇ ਆ ਸੱਤਰ ਫੀਸਦ ਬਾਜ਼ਾਰ ਰੱਖੀ ਬੈਠੇ ਨੇ।
ਜੀ।
ਉਹ ਤੁਹਾਡੇ ਤੇ ਦੀਵਾਲੀ ਜਿਹੜੀ ਹੈ ਜਗਮਗ ਜਗਮਗ ਉਹਨਾਂ ਦੀਆਂ ਲਾਈਟਾਂ ਨਾਲ ਕਰਨ ਡਈ ਹੈ। ਰੋਬੋਟ ਲੈ ਆਂਦਾ, ਲੱਸੀ ਕਰਾ ਲਈ ਸਰ।
ਹੂੰ।
ਇਹਨੂੰ ਨਾ ਸਾਡੀ ਭਾਸ਼ਾ 'ਚ, ਸੜਕ ਛਾਪ ਭਾਸ਼ਾ 'ਚ ਕਹਿੰਦੇ ਹੁੰਦੇ ਫਲਾਣੇ ਦੀ ਫਲਾਣੇ ਹੱਥੋਂ ਲੱਸੀ ਹੋ ਗਈ।
ਜੀ, ਇਹ ਤੋਂ ਵੱਧ ਕਿਹੜੀ ਲੱਸੀ ਹੋਣੀ ਹੈ, ਬਹੁਤ ਹੋ ਗਈ ਹੈ ਬਾਕੀ।
ਇਹ ਲੱਸੀ ਹੋਈ ਜੇ ਸਾਡੀ। ਤੇ ਰਹੀ ਗੱਲ, ਹੁਣ ਮੈਂ ਤੁਹਾਨੂੰ ਦੱਸਦਾ ਇਹ ਤਮਾਸ਼ਾ ਵੇਖਣ ਵਾਲੇ ਕਿਉਂ ਕਹਿ ਰਹੇ ਆ।
ਹੂੰ।
ਏ ਆਈ ਜੇ ਤੁਸੀਂ ਅਮਰੀਕਾ ਦੇ ਮਾਮਲੇ 'ਚ ਜਾਓਗੇ, ਚਾਲੀ ਨੇ ਉਹਨਾਂ ਦੇ ਕੋਲ ਇਸ ਟਾਈਮ ਆ, ਜਿਵੇਂ ਗਰੋਕ ਫਲਾਂ ਟਮਕਾਂ।
ਹੂੰ। ਹਾਂਜੀ।
ਚਾਈਨਾ ਕੋਲ ਪੰਦਰਾਂ, ਯੂਰਪ ਕੋਲ ਵੀ ਦੋ ਤਿੰਨ ਹੋਣਗੀਆਂ, ਤੇ ਸਾਡੇ ਵਾਲੇ ਕੋਲ ਕੀ ਆ?
ਹੂੰ।
ਇੱਧਰ ਦੇਖੋ,
ਇਹ ਇਹ ਜਵਾ ਜਵਾਕ ਆ ਜਾਂਦੇ ਸੀ ਆਂਡਾ, ਕਿਸੇ ਨੂੰ ਜ਼ੀਰੋ ਆ ਜਾਂਦੀ ਤੇ।
ਜ਼ੀਰੋ। ਤੇ ਮੋਦੀ ਸਾਹਿਬ ਪਤਾ ਕਰੇ, ਅਸੀਂ ਤਿੰਨ ਮਹਾਂ ਸ਼ਕਤੀਆਂ 'ਚ ਸ਼ਾਮਲ ਹੋ ਜਾਣਾ, ਕੱਲ ਕਹਿਣ ਡਏ ਸੀ ਏ ਆਈ ਦੇ ਮਾਮਲੇ 'ਚ। ਕਾਹਦੇ ਨਾਲ ਹੋ ਜਾਣਾ ਜੀ, ਦੱਸੋ ਦੇਸੀ।
ਪਤਾ ਨਹੀਂ ਹੁਣ ਕੀ ਕਰ।
ਅੱਛਾ, ਪਿਛਲੇ ਬਜਟ ਦੇ ਵਿੱਚ ਇਹਨਾਂ ਨੇ ਦੋ ਹਜ਼ਾਰ ਕਰੋੜ ਸ਼ਾਇਦ ਰੱਖਿਆ ਸੀਗਾ, ਉਹ ਐਤਕੀ ਮੈਨੂੰ ਲੱਗਦਾ ਘਟਾ ਕੇ ਇੱਕ ਹਜ਼ਾਰ ਕਰੋੜ ਕਰ ਦਿੱਤਾ।
ਹੂੰ।
ਜਦੋਂ ਕੰਮ ਹੀ ਨਹੀਂ ਕਰਨਾ, ਉਹ ਪਿਆ ਰਹਿੰਦਾ ਬਜਟ, ਕੀ ਕਰੋਗੇ ਤੁਸੀਂ ਏ ਆਈ ਦੇ ਮਾਮਲੇ?
ਹੂੰ।
ਸਰ ਵੈਸੇ ਵੀ ਜੇ ਤੁਸੀਂ ਦੇਖੋਗੇ ਖੋਜ ਤੇ ਤਕਨੀਕ ਤੇ ਇੰਡੀਆ ਪਤਾ ਕੀ ਹੈ, ਜੀ ਡੀ ਪੀ ਦਾ ਜ਼ੀਰੋ ਪੁਆਇੰਟ ਸੱਤ ਖਰਚ ਕਰਦਾ ਹੈ।
ਜੀ, ਅਤੇ ਫਿਰ ਅਸੀਂ ਭਾਲਦੇ ਵੀ ਕੀ ਆ ਉਹਦੇ ਤੋਂ?
ਚਾਈਨਾ ਦੀ ਜੀ ਡੀ ਪੀ ਪਤਾ ਕਿੱਡੀ ਵੱਡੀ ਹੈ, ਤੇ ਉਹ ਵੱਡੀ ਜੀ ਡੀ ਪੀ ਚੋਂ ਇੰਡੀਆ ਨਾਲੋਂ ਦੋ ਢਾਈ ਪਰਸੈਂਟ ਜ਼ਿਆਦਾ ਖਰਚ ਕਰਦਾ।
ਹੂੰ। ਜੀ।
ਅਮਰੀਕਾ ਤੇ ਮੇਰੇ ਖਿਆਲ ਦੇ ਨਾਲ ਸਾਡੇ ਨਾਲੋਂ ਕੋਈ ਤਿੰਨ ਚਾਰ ਪਰਸੈਂਟ ਜ਼ਿਆਦਾ ਖਰਚ ਕਰਦਾ ਹੋਣਾ।
ਹੂੰ।
ਹੁਆਵੇ ਇੱਕ ਕੰਪਨੀ ਹੈ, ਆ ਦੋ ਕਿ ਤਿੰਨ ਸਾਲ ਪਹਿਲਾਂ ਏ ਆਈ ਚ ਉਹਨਾਂ ਦਾ ਤੇਈ ਅਰਬ ਡਾਲਰ ਦਾ ਇਨਵੈਸਟਮੈਂਟ ਸੀ, ਕੱਲੀ ਇੱਕ ਕੰਪਨੀ ਦਾ, ਚਾਈਨਾ ਦੀ ਕੰਪਨੀ ਆ।
ਜੀ। ਫਿਰ ਉਹ ਜਦੋਂ ਇਨਵੈਸਟਮੈਂਟ ਹੁੰਦੀ ਹੈ ਤੇ ਆਊਟਪੁੱਟ ਵੀ ਤਾਂ ਆਉਣਾ ਨਾ ਕੁਛ ਨਾ ਕੁਛ।
ਆ ਆਊਟਪੁੱਟ ਆਪਾਂ ਕਰ ਤਾਂ ਦਿੰਨੇ ਆ ਵੀ ਮਾਲ ਉਹਨਾਂ ਦਾ, ਠੱਪਾ ਸਾਡਾ।
<laughs> ਜੀ।
ਇਹ ਗਲਗੋਟੀਏ ਆ ਗਏ ਨੇ ਜੀ, ਇਹ ਗਲਗੋਟੀਆ ਮਾਡਲ ਬਹੁਤ ਚੱਲਦਾ ਹੈ, ਚੇਪ ਦਿੰਦੇ ਮੇਕ ਇਨ ਇੰਡੀਆ।
ਛਾਪਾ ਸਾਡਾ। ਹੂੰ ਹੂੰ। ਜੀ ਜੀ।
ਕਿੱਥੇ ਗਿਆ ਜੀ ਸਾਡਾ?
ਜੀ।
ਮਜ਼ਾਕ ਜੱਗ ਹਸਾਈ ਹੋਣ ਡਈ ਹੈ ਸਭ। ਜੱਗ ਹਸਾਈ ਸ਼ਬਦ ਸੁਣਿਆ ਨਾ ਪੁਰਾਣੇ ਬਜ਼ੁਰਗਾਂ ਤੋਂ, ਵੀ ਜੱਗ ਹਸਾਈ ਕਰਵਾ ਲਈ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ।
ਜੱਗ ਹਸਾਈ ਨਹੀਂ, ਵੱਧ ਪਿਟਾਈ ਆ। ਵੱਧ ਪਿੱਟਣੀ ਕਹਿੰਦੇ ਆ ਹਿੰਦੀ ਚ, ਜਿਵੇਂ ਆਪਾਂ ਕਹਿੰਦੇ ਨਾ ਖੁੰਬ ਠੱਪੀ ਗਈ, ਮੱਕੂ ਠੱਪਿਆ ਗਿਆ, ਉੱਥੇ ਕਹਿੰਦੇ ਵੱਧ ਪਿੱਟਣਾ, ਇਹ ਵੱਧ ਵੱਧ ਪਿੱਟੀ ਗਈ ਆ।
ਹਾਂਜੀ। ਮਤਲਬ ਸਾਰੇ ਤਰ੍ਹਾਂ ਦੀ ਲੱਸੀ ਹੋ ਗਈ ਹੈ ਜੀ, ਜਿੰਨੇ ਸ਼ਬਦ ਤੁਸੀਂ ਵਰਤ ਰਹੇ ਹੋ।
ਹਾਂ, ਮੈਂ ਤੇ ਕੁੱਲ ਮਿਲਾ ਕੇ ਕਹਿ ਹੀ ਦਿੱਤਾ ਵੀ ਲੱਸੀ ਸਾਡੀ ਟਕਾ ਕੇ ਹੋਈ ਆ ਜੀ, ਹੋਰ ਹੋਰ ਕਿਸ ਢੰਗ ਨਾਲ ਹੋਣੀ ਹੈ।
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ। ਮੁਕੱਦਰ ਸਿੰਘ ਜੀ ਕਮੈਂਟ ਕਰ ਰਹੇ, ਕਹਿੰਦੇ ਭਾਈ ਵਿਹਲੇ ਆ ਤਾਂ ਹੀ ਇੱਥੇ ਕੋਈ ਬਾਬਾ ਆ, ਜਿਵੇਂ ਕਹਿ ਲਓ ਕਿ ਖੇੜੀ ਵਾਲਾ ਬਾਬਾ, ਕਹਿੰਦੇ ਹੇੜਾਂ ਦੀਆਂ ਹੇੜਾਂ ਫਿਰਦੀਆਂ ਨੇ ਇੱਥੇ। ਉਹੀ ਆ ਵੀ ਸਾਡੀ ਇਨਵੈਸਟਮੈਂਟ ਬਾਈ, ਸਾਡੇ ਸਮੇਂ ਦੀ ਇਨਵੈਸਟਮੈਂਟ ਵੀ ਦੇਖੋ ਕੈਸੀਆਂ ਥਾਵਾਂ ਤੇ ਹੈ। ਤੇ ਬਹੁਤ ਸ਼ੁਕਰੀਆ ਜੀ।
ਨਹੀਂ, ਭਗਵੰਤ ਮਾਨ ਨੇ ਬੜੀ ਖੂਬਸੂਰਤ ਗੱਲ ਕਹੀ, ਕਹਿੰਦਾ ਜਿੰਨਾ ਕਿ ਇਹਨੇ ਦੀਆਂ ਰੈਲੀਆਂ 'ਚ ਜਾਂਦੇ ਇਕੱਠ, ਉਹਨੇ ਕਿ ਤਾਂ ਸਾਡੇ ਬਈ ਜੇਸੀਬੀ ਵਾਲੇ ਹੁੰਦੇ ਆ,
ਹੂੰ, ਜੇਸੀਬੀ ਦੇਖਣ ਵਾਲੇ ਹੁੰਦੇ ਆ।
ਜੇਸੀਬੀ ਦੇਖਣ ਵਾਲੇ ਹੁੰਦੇ, ਐਂ ਕਹਿੰਦੇ ਹੁੰਦੇ ਨਾ।
ਹਾਂਜੀ ਹਾਂਜੀ ਹਾਂਜੀ।
ਵਾਕਿਆ ਉਹਨਾਂ ਦੀ ਗੱਲ ਸਹੀ ਹੈ ਕਿ ਤੁਸੀਂ ਜੋ ਕੀਤਾ ਸਿਆਸਤਦਾਨਾਂ ਨੇ ਹੁਣ ਤੱਕ, ਉਹਦਾ ਸਿੱਟਾ ਇਹੋ ਆ ਕਿ ਜੇਸੀਬੀ ਕੋਲ ਵੀ ਜ਼ਿਆਦਾ ਭੀੜ ਜੁੜ ਜਾਂਦੀ ਆ, ਤੇ ਜੇ ਕੋਈ ਗਿਆਨ ਦੇਣ ਲੱਗ ਜਾਵੇ ਉਹਨੂੰ ਕਹਿਣਗੇ ਹਿੱਲ ਗਿਆ ਹੈ।
ਹੂੰ।
ਜੇ ਕੋਈ ਚੰਗੀ ਗੱਲ ਕਰੇ ਨਾ, ਕਹਿਣਗੇ ਲੈ ਵੱਡਾ ਆਇਆ, ਇਹ ਪਿਓ ਇਹਦਾ ਵੱਟਾਂ ਤੋਂ ਘਾਹ ਖੋਤਰਦਾ ਮਰ ਗਿਆ ਜੇ ਲੋਕਾਂ ਨੂੰ ਮੱਤਾਂ ਦਿੰਦਾ।
ਜੀ। ਹੂੰ।
ਜਾਂ ਕਹਿਣਗੇ ਲੈ ਸਾਲਾ ਵੱਡਾ ਸਿਆਣਾ, ਹੂੰ ਦਸ ਦਸ ਰੁਪਈਏ ਤੇ ਸਾਥੋਂ ਮੰਗਦਾ ਰਿਹਾ।
ਹੂੰ, ਸਹੀ ਗੱਲ ਹੈ ਭਾਜੀ, ਸੱਚੀ। ਹੂੰ ਹੂੰ ਹੂੰ।